ਕਹਿੰਦੇ ਜਿਹੜਾ ਸੁਖਦੇਵ ਮੁਨੀ ਸੀ ਮਹਿਲਾਂ ਦੇ ਪਿਛਲੇ ਪਾਸੇ ਬੈਠ ਗਿਆ। ਕਹਿੰਦੇ ਮੈਂ ਜਾਵਾਂਗਾ ਤਾਂ ਨਹੀਂ, ਜੇ ਕੁਝ ਪ੍ਰਾਪਤ ਕਰਾਂਗਾ ਤਾਂ ਇੱਥੋਂ ਹੀ ਕਰਾਂਗਾ। ਭਾਈ ਗੁਰਦਾਸ ਸਾਹਿਬ ਜੀ ਦੇ ਬਚਨ ਆਉਂਦੇ ਹਨ, ਆਂਬ ਕੀ ਸਦਰ ਕਤ ਮਿਟਤ ਆਂਬਲੀ ਖਾਏ, ਪਿਤਾ ਕੋ ਪਿਆਰ ਨਾ ਪਰੋਸੀ ਪੈ ਪਾਈਐ। ਸਾਗਰ ਕੀ ਨਿਧ ਕਤ ਪਾਈਅਤ ਪੋਖਰ ਸੈ, ਦਿਨ ਕਰ ਸਰ ਜੋਤ ਦੀਪ ਨਾ ਪੁਜਾਈਐ। ਬੰਦੇ ਨੇ ਆਖਿਆ ਕੋਈ ਗੱਲ ਨਹੀਂ, ਸਮੁੰਦਰ ਵਿੱਚ ਹੀ ਪਾਣਾ ਪਾਣੀ ਹੈ, ਛੱਪੜ ਵਿੱਚ ਵੀ ਪਾਣੀ ਹੈ। ਜੇ ਸਮੁੰਦਰ ਨਹੀਂ ਲਾਗੇ ਲੱਗਣ ਦਿੰਦਾ, ਚਲੋ ਛੱਪੜ ਕੋਲ ਚਲੇ ਜਾਂਦੇ ਹਾਂ। ਪਰ ਸਾਧ ਸੰਗਤ ਜੀ, ਛੱਪੜਾਂ ਦੇ ਵਿੱਚੋਂ ਕੀ ਮਿਲਣਾ ਹੈ? ਡੱਡੀਆਂ ਮੱਛੀਆਂ ਮਿਲਦੀਆਂ ਹਨ, ਸਮੁੰਦਰਾਂ ਦੇ ਵਿੱਚ ਤਾਂ ਹੀਰੇ ਰਤਨ ਮਿਲਦੇ ਹਨ। ਫਰਕ ਬਹੁਤ ਹੈ ਨਾ। ਸਾਗਰ ਕੀ ਨਿਧ ਕਤ ਪਾਈਅਤ ਪੋਖਰ ਸੈ, ਦਿਨ ਕਰ ਸਰ ਜੋਤ ਦੀਪ ਨਾ ਪੁਜਾਈਐ। ਇੰਦਰ ਬਰਖਾ ਸਮਾਨ ਨ ਆਨ ਕੂਪ ਜਲ, ਚੰਦਨ ਸੁਬਾਸ ਨਾ ਪਲਾਸ ਮਹਿਕਾਈਐ। ਸ੍ਰੀ ਗੁਰੂ ਦਇਆਲ ਕੀ ਦਇਆ ਨ ਆਨ ਦੇਵ ਮੈਂ, ਜੋ ਖੰਡ ਬ੍ਰਹਮੰਡ ਉਦੈ ਅਸਤ ਲਉ ਧਾਈਐ। ਜੋ ਗੁਰੂ ਦੇ ਕੋਲੋਂ ਬਰਕਤਾਂ ਮਿਲਣੀਆਂ ਹਨ, ਹੋਰ ਕਿਤਿਓਂ ਨਹੀਂ ਮਿਲ ਸਕਦੀਆਂ ਹਨ। ਲੋਕੀ ਮਹਿਲਾਂ ਦੇ ਵਿੱਚ ਲੰਗਰ ਛਕਦੇ ਹਨ। ਰਾਜੇ ਜਨਕ ਦੇ ਜਿਹੜੀਆਂ ਜੂਠੀਆਂ ਪੱਤਲਾਂ ਸਨ, ਉਹ ਮਕਾਨ ਦੇ ਪਿਛਲੇ ਪਾਸੇ ਸੁੱਟਦੇ ਸਨ, ਸੁਖਦੇਵ ਮੁਨੀ ਦੇ ਸਿਰ ਦੇ ਵਿੱਚ ਜਾ ਕੇ ਵੱਜਦੀਆਂ ਸਨ, ਪਰ ਦਰ ਨਹੀਂ ਛੱਡਿਆ ਹੈ। ਆਖਿਆ ਜੇ ਕੁਝ ਪ੍ਰਾਪਤ ਕਰਾਂਗਾ ਇੱਥੋਂ ਹੀ ਕਰਾਂਗਾ, ਹੋਰ ਕਿਤਿਓਂ ਨਹੀਂ। ਨਿਹਾਲ ਕਰ ਦਿੱਤਾ ਸੀ ਜਦ ਸਮਾਂ ਆਇਆ। ਅਜਾਨੀ ਵੀ ਬੈਠਾ ਇਹੀ ਬਾਰ-ਬਾਰ ਬੋਲੀ ਜਾਂਦਾ ਹੈ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕੰਧ ਚਿਣਵਾ ਦਿੱਤੀ, ਫਿਰ ਵੀ ਨਹੀਂ ਗਿਆ ਹੈ। ਇੱਕ ਦਿਨ ਫਿਰ ਮਹਾਰਾਜ ਸੱਚੇ ਪਾਤਸ਼ਾਹ ਆਖਣ ਲੱਗੇ, ਜਾਨੀ ਨੂੰ ਮਿਲਣਾ ਹੀ? ਕਹਿੰਦੇ ਮਹਾਰਾਜ ਕਰ ਦਿਓ ਕਿਰਪਾ। ਕਹਿੰਦੇ ਜੇ ਛੇਤੀ ਮਿਲਣਾ ਹੈ, ਸਾਹਮਣੇ ਬਿਆਸਾ ਦੇ ਵਿੱਚ ਜਾ ਕੇ ਛਾਲ ਮਾਰ ਦੇ, ਜਾਨੀ ਦੇ ਨਾਲ ਮਿਲਾਪ ਹੋ ਜਾਵੇਗਾ। ਦੇਖਣਾ ਹੈ ਵੀ ਸਰੀਰ ਦੇ ਨਾਲ ਮੋਹ ਹੈ ਤੇ ਗੁਰੂ ਦੇ ਨਾਲ ਮੋਹ ਹੈ।
ਦਾਸ ਨੇ ਜਿਵੇਂ ਬੇਨਤੀ ਕੀਤੀ ਹੈ, ਸਤਿਗੁਰੂ ਜੀ ਮੋਹ ਛਡਾਉਂਦੇ ਹਨ, ਪਰਿਵਾਰ ਨਹੀਂ ਛਡਾਉਂਦੇ ਹਨ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੇ ਸਵਾਰਿਆ। ਪਕੜ ਛਡਾਉਂਦੇ ਹਨ ਵੀ ਇਹਦੀ ਪਕੜ ਦੇ ਵਿੱਚ ਨਾ ਰਵੇ, ਸਭ ਕੁਝ ਭੁੱਲ ਜਾਵੇ ਜਦ ਪਾਠ ਕਰੇ, ਜਦ ਸਿਮਰਨ ਕਰੇ। ਕਾਲ ਬੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼। ਕਾਮ ਸਵਾਏ ਗਜ ਬਸ ਪਰੇ ਮਨ ਬਉਰਾ ਰੇ, ਅੰਕਸ ਸਹਿਓ ਸੀਸ। ਬਿਖੇ ਬਾਚ ਹਰ ਰਾਚ ਸਮਝ ਮਨ ਬਉਰਾ ਰੇ, ਗਹਿਓ ਨ ਰਾਮ ਜਹਾਜ। ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਛੂਟਣ ਕੋ ਸਹਸਾ ਪਰਿਆ ਮਨ ਬਉਰਾ ਰੇ, ਨਾਚਿਓ ਘਰ ਘਰ ਬਾਹਰ। ਕਿੰਨੀਆਂ ਉਦਾਹਰਣਾਂ ਦਿੱਤੀਆਂ ਹਨ। ਜਿਉ ਨਲਨੀ ਸੂਅਟਾ ਗਹਿਓ ਮਨ ਬਉਰਾ ਰੇ, ਮਾਇਆ ਇਹ ਵਿਵਹਾਰ। ਜੈਸਾ ਰੰਗ ਕੁਸੁੰਭ ਕਾ ਮਨ ਬਉਰਾ ਰੇ, ਤਿਉ ਪਸਰਿਓ ਪਾਸਾਰ। ਕਹਿੰਦੇ ਬਾਂਦਰ ਪਕੜਨ ਵਾਲੇ ਮਿੱਟੀ ਦੀ ਕੁੱਜੀ ਥੱਲੇ ਜ਼ਮੀਨ ਦੇ ਵਿੱਚ ਦੱਬ ਦਿੰਦੇ ਹਨ, ਉਹਦਾ ਮੂੰਹ ਤੰਗ ਹੈ, ਉਹਦੇ ਵਿੱਚ ਦਾਣੇ ਪਾ ਦਿੰਦੇ ਹਨ। ਬਾਂਦਰ ਉਹਦੇ ਵਿੱਚ ਹੱਥ ਪਾਉਂਦਾ ਹੈ, ਪਤਲਾ ਕਰਕੇ ਮੁੱਠ ਭਰ ਲੈਂਦਾ ਹੈ ਜ਼ਿਆਦਾ ਹੀ। ਫਿਰ ਕਹਿੰਦੇ ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਪਕੜ ਹੋ ਗਈ ਨਾ। ਸਤਿਗੁਰ ਨੇ ਆਖਿਆ ਪਰਿਵਾਰ ਵਿੱਚ ਰਹੋ, ਸੰਸਾਰ ਵਿੱਚ ਰਹੋ, ਧਨ ਪਦਾਰਥ ਦੇ ਵਿੱਚ ਰਹੋ, ਪਕੜ ਛੱਡ ਦਿਓ, ਪਕੜ ਹੀ ਦੁਖੀ ਕਰਦੀ ਹੈ। ਪਕੜ ਕਰਨੀ ਹੈ ਪਰਮੇਸ਼ਰ ਦੇ ਨਾਮ ਦੀ, ਚਿੰਤਨ ਕਰਨਾ ਹੈ ਪਰਮੇਸ਼ਰ ਦੇ ਨਾਮ ਦਾ। ਨਹੀਂ ਤਾਂ ਫਿਰ ਕਹਿੰਦੇ ਬਾਂਦਰ ਦੀ ਹਾਲਤ ਦੇਖ ਲਓ, ਨਾਚਿਓ ਘਰ ਘਰ ਬਾਹਰ। ਕਿਵੇਂ ਫਿਰ ਉਹ ਨਾਚ ਕਰਦਾ ਫਿਰਦਾ ਹੈ, ਬੰਦਾ ਵੀ ਨਾਚ ਹੀ ਕਰਦਾ ਫਿਰਦਾ ਹੈ, ਕਿਉਂਕਿ ਪਕੜ ਹੈ। ਕਹਿੰਦੇ ਅਕਬਰ ਦੇ ਕੋਲ ਇੱਕ ਵਲੈਤੀ ਰਾਮ ਨਾਮ ਦਾ ਵਜ਼ੀਰ ਸੀ। ਭਜਨ ਬੰਦਗੀ ਦੇ ਪ੍ਰਤਾਪ ਦੇ ਵਿੱਚ ਬਚਨ ਲਿਖਿਆ ਹੋਇਆ ਹੈ। ਕਿਧਰੇ ਮੁਰਸ਼ਿਦ ਮਿਲ ਗਿਆ ਚੰਗਾ, ਵਿਰਾਗ ਹੋ ਗਿਆ ਸੰਸਾਰ ਤੋਂ, ਚਲਿਆ ਗਿਆ, ਜਾ ਕੇ ਬਾਹਰ ਬਰੇਤੀ ਦੇ ਵਿੱਚ ਬੈਠ ਗਿਆ, ਲੱਤਾਂ ਪਸਾਰ ਕੇ ਬੈਠਾ ਹੋਇਆ ਹੈ। ਬਾਦਸ਼ਾਹ ਨੇ ਸੁਨੇਹੇ ਭੇਜੇ, ਨਹੀਂ ਆਇਆ। ਉਹਨੂੰ ਪਤਾ ਲੱਗ ਗਿਆ ਵਾਕਿਆ ਫਕੀਰ ਹੋ ਗਿਆ ਹੈ। ਆਪ ਚੱਲ ਕੇ ਗਿਆ। ਉਹਨੇ ਉੱਠ ਕੇ ਕੋਈ ਦੁਆ ਸਲਾਮ ਨਹੀਂ ਕੀਤੀ, ਉਹਨੂੰ ਪੱਕਾ ਪਤਾ ਲੱਗ ਗਿਆ ਪੱਕਾ ਫਕੀਰ ਹੋ ਗਿਆ ਹੈ।
ਜਾਂਦਿਆਂ ਸਾਰ ਸਵਾਲ ਕੀਤਾ, ਆਖਣ ਲੱਗੇ, ਫਕੀਰ ਕਬ ਕੇ ਪਾਂਵ ਪਸਾਰੇ, ਲੱਤਾਂ ਪਸਾਰ ਕੇ ਪਿਆ ਹੋਇਆ ਹੈ, ਕਦੋਂ ਕਦਾ? ਅੱਗੋਂ ਵਲੈਤੀ ਰਾਮ ਨੇ ਜਵਾਬ ਦਿੱਤਾ, ਆਖਣ ਲੱਗੇ, ਰਾਜਾ ਜਬ ਕੇ ਹਾਥ ਸੰਕੋਚੇ, ਜਦੋਂ ਮੈਂ ਕਿਸੇ ਦੇ ਅੱਗੇ ਹੱਥ ਅੱਡਣਾ ਬੰਦ ਕਰ ਦਿੱਤਾ ਹੈ ਨਾ, ਉਦੋਂ ਦੇ ਹੀ ਲੱਤਾਂ ਪਸਾਰ ਕੇ ਸੌਣਾ, ਕੋਈ ਫਿਕਰ ਨਹੀਂ ਹੈ। ਲਾਲਚੀ ਬੰਦਾ ਜਿਹੜਾ ਹੈ ਉਹ ਸਾਧ ਸੰਗਤ ਜੀ ਕਿਵੇਂ ਤੋੜ ਉੱਪੜ ਸਕਦਾ ਹੈ। ਸਤਿਗੁਰ ਨੇ ਆਖਿਆ, ਜੇ ਰੱਬ ਨੂੰ ਮਿਲਣਾ ਈ, ਖੁਦਾ ਨੂੰ ਮਿਲਣਾ ਈ, ਜਾਨੀ ਨੂੰ ਮਿਲਣਾ ਈ, ਜਾ ਜਾ ਕੇ ਛਾਲ ਮਾਰ ਦੇ। ਹੁੱਤ ਨਹੀਂ ਸਹੀ, ਉਸੇ ਵਕਤ ਹੀ ਦੌੜਾ ਗਿਆ। ਸਤਿਗੁਰਾਂ ਨੇ ਪਿੱਛੇ ਹੀ ਸਾਧ ਸੰਗਤ ਜੀ ਸਿੰਘਾਂ ਨੂੰ ਭੇਜ ਦਿੱਤਾ ਵੀ ਇਹਨੂੰ ਡੁੱਬਣ ਨਹੀਂ ਦੇਣਾ, ਇਹਨੂੰ ਪਕੜ ਕੇ ਸਾਡੇ ਪਾਸ ਲਿਆਓ। ਸ੍ਰੀ guru granth sahib ji ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਆਪੇ ਦੈਂਤ ਲਾਏ ਦਿੱਤੇ ਸੰਤ ਜਨਾਂ ਕੋ, ਆਪੇ ਰਾਖਾ ਸੋਈ। ਇਹ ਖੇਡ ਹੈ ਵਾਹਿਗੁਰੂ ਦੀ। ਇੱਕ ਪਾਸੇ ਦੁਸ਼ਟਾਂ ਨੂੰ ਆਲੇ ਦੁਆਲੇ ਖੜਿਆਂ ਕਰ ਦਿੰਦਾ ਹੈ, ਇੱਕ ਪਾਸੇ ਖੰਡਾ ਫੜ ਕੇ ਆਪ ਹੀ ਰੱਖਿਆ ਕਰਨ ਵਾਸਤੇ ਆ ਜਾਂਦਾ ਹੈ। ਉਹ ਕੋਈ ਦੂਰ ਨਹੀਂ, ਉਹਦੀ ਖੇਡ ਹੈ। ਜਿਸ ਵਕਤ ਮਹਾਰਾਜ ਜੀ ਦੇ ਸਾਹਮਣੇ ਪੇਸ਼ ਕੀਤਾ ਗਿਆ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਜੋ ਕੁਝ ਮੰਗਣਾ ਹੀ ਮੰਗ ਲੈ, ਦੁਨੀਆ ਦੇ ਪਦਾਰਥ, ਕੋਈ ਪ੍ਰਭਤਾ, ਕੋਈ ਕਿਸੇ ਤਰ੍ਹਾਂ ਦੀ ਮੰਗ ਹੋਵੇ, ਕਿਉਂਕਿ ਇਹ ਚੀਜ਼ਾਂ ਪ੍ਰੇਮ ਦੇ ਵਿੱਚ ਆਉਂਦੀਆਂ ਹਨ, ਰਸਤੇ ਦੀਆਂ ਰੁਕਾਵਟਾਂ ਮੰਨੀਆਂ ਗਈਆਂ ਹਨ। ਪਰ ਮਹਾਰਾਜ ਜੀ ਦੇ ਬਚਨ ਹਨ, ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਲੱਗੈ ਪਿਆਰ। ਨਾਮ ਨਹੀਂ ਵਸ ਸਕਦਾ ਹੈ ਜਦ ਬੰਦਾ ਇਹਨਾਂ ਦੇ ਵੱਲ ਦੌੜਦਾ ਹੈ। ਤਾਂ ਸਾਧ ਸੰਗਤ ਜੀ ਉਹਨੇ ਇਹੀ ਮੰਗ ਕੀਤੀ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਭਰੀ ਦ੍ਰਿਸ਼ਟੀ ਪਾਈ, ਰੋਮ ਰੋਮ ਦੇ ਵਿੱਚ ਝਰਨਾਟਾਂ ਛਿੜ ਗਈਆਂ, ਸਵਾਸ ਗਿਰਾਸ ਦੇ ਵਿੱਚ ਨਾਮ ਚੱਲਣ ਲੱਗ ਪਿਆ। ਕਿਉਂਕਿ ਸਾਧ ਸੰਗਤ ਜੀ ਸਤ ਪੁਰਸ਼ਾਂ ਦਾ ਫਿਰ ਇੱਕ ਵਾਰੀ ਰਸਨਾ ਤੋਂ ਕਿਹਾ ਹੋਇਆ ਸਾਢੇ ਤਿੰਨ ਕਰੋੜ ਗਿਣਤੀ ਬਣਦੀ ਹੈ।
ਕਿਉਂਕਿ ਸਾਢੇ ਤਿੰਨ ਕਰੋੜ ਰੋਮ ਹਨ। ਆਮ ਅਸੀਂ ਜਪਾਂਗੇ ਨਾ, ਸਾਡਾ ਇੱਕ ਵਾਰੀ ਕਿਹਾ ਇੱਕ ਵਾਰੀ ਗਿਣਿਆ ਜਾਵੇਗਾ। ਮਹਾਂਪੁਰਸ਼ਾਂ ਦਾ ਇੱਕ ਵਾਰੀ ਜਪਿਆ ਸਾਢੇ ਤਿੰਨ ਕਰੋੜ ਵਾਰੀ। ਇਸ ਕਰਕੇ ਵੱਡੀ ਮਹਿਮਾ ਸਤਿਗੁਰੂ ਜੀ ਨੇ ਝੋਲੀ ਦੇ ਵਿੱਚ ਪਾਈ, ਵੱਡੀਆਂ ਬਰਕਤਾਂ ਝੋਲੀ ਦੇ ਵਿੱਚ ਪਾਈਆਂ, ਨਦਰੀ ਨਦਰ ਨਿਹਾਲ ਕੀਤਾ। ਜਿੱਥੇ ਧੰਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਚਾਰ ਵੱਡੇ ਜੰਗ ਕੀਤੇ ਹਨ, ਉੱਥੇ ਬਹੁਤ ਸਾਰੇ ਪ੍ਰੇਮੀਆਂ ਨੂੰ ਮਹਾਰਾਜ ਜੀ ਨੇ ਜੀਵਨ ਦਾਨ ਵੀ ਦਿੱਤੇ ਹਨ।